ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਵਿੱਚ ਬਾੜ੍ਹ ਦੀ ਸਥਿਤੀ ਬਣੀ ਹੋਈ ਹੈ। ਲਗਾਤਾਰ ਮੀਂਹ ਜਾਰੀ ਹੈ। ਪੰਜਾਬ ਵਿੱਚ ਨਹੀਂ, ਹਿਮਾਚਲ ਦੇ ਇਲਾਕਿਆਂ 'ਚ ਮੀਂਹ ਪੈ ਰਿਹਾ ਹੈ ਤੇ ਹਿਮਾਚਲ ਦਾ ਪਾਣੀ ਕਹਿ ਸਕਦਾ ਕਿ ਪੰਜਾਬ ਵੱਲ ਆ ਰਿਹਾ। ਦੋਸਤੋ, ਇਸ ਸਥਿਤੀ ਨੂੰ ਦੇਖਦੇ ਹੋਏ ਘੱਗਰ ਦੇ ਪਾਣੀ ਦੇ ਵਿੱਚ ਵੀ ਲੈਵਲ ਵੱਧ ਰਿਹਾ ਹੈ, ਘੱਗਰ ਦੇ ਵਿੱਚ ਵੀ ਪਾਣੀ ਲਗਾਤਾਰ ਵੱਧ ਰਿਹਾ। ਇਸ ਨੂੰ ਦੇਖਦੇ ਹੋਏ ਘਨੌਰ ਇਲਾਕੇ ਵਿੱਚ, ਜਿੱਥੇ ਘੱਗਰ ਦੀ ਮਾਰ ਪਹਿਲੇ ਵੀ ਕਈ ਵਾਰ ਪੈ ਚੁੱਕੀ ਹੈ, ਹੁਣ ਫਿਰ ਆਸ਼ੰਕਾ ਪ੍ਰਗਟ ਕੀਤੀ ਜਾਣ ਲੱਗੀ ਹੈ ਕਿ ਉੱਥੇ ਘੱਗਰ ਦੇ ਵਿੱਚ ਪਾੜ ਪੈ ਸਕਦਾ ਜਾਂ ਕਹਿ ਸਕਦੇ ਜਿਹੜਾ ਘੱਗਰ ਕਿਤੋਂ ਨਾ ਕਿਤੋਂ ਟੁੱਟ ਸਕਦਾ ਹੈ। ਦੋਸਤੋ, ਘੱਗਰ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਕਾਫੀ ਲੋਕ ਵਸੇ ਹੋਏ ਨੇ, ਨੇੜੇ ਤੇੜੇ ਪਿੰਡ ਵਸੇ ਹੋਏ ਨੇ। ਇਹਨੂੰ ਦੇਖਦੇ ਹੋਏ ਪ੍ਰਸ਼ਾਸਨ ਨੇ ਵੀ ਇਸ ਸਥਿਤੀ ਨੂੰ ਦੇਖਦੇ ਹੋਏ ਕਿੱਥੇ ਕਿਤੇ ਪਾੜ ਨਾ ਪੈ ਜਾਵੇ, ਕਿ ਅਚਾਨਕ ਨੁਕਸਾਨ ਨਾ ਹੋ ਜਾਵੇ, ਇਸ ਲਈ ਪ੍ਰਸ਼ਾਸਨ ਵੱਲੋਂ ਇੱਕ ਸਲਾਹ ਦੇ ਦਿੱਤੀ ਗਈ ਹੈ। ਨੇੜੇ ਤੇੜੇ ਪਿੰਡ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਨੂੰ ਸਲਾਹ ਦਿੱਤੀ ਗਈ ਕਿ ਉਹ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ, ਕਿਉਂਕਿ ਪ੍ਰਸ਼ਾਸਨ ਨੇ ਜੋ ਸਲਾਹ ਦਿੱਤੀ ਹੈ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਆਸ਼ੰਕਾ ਪ੍ਰਗਟ ਹੋਈ ਹੋਵੇਗੀ, ਉਹਨਾਂ ਨੂੰ ਕਿਤੇ ਨਾ ਕਿਤੇ ਲੱਗਿਆ ਹੋਵੇਗਾ ਕਿ ਇੱਦਾਂ ਦੀ ਸਥਿਤੀ ਬਣ ਸਕਦੀ ਹੈ। ਇੱਦਾਂ ਦੀ ਸਥਿਤੀ ਬਣੇ ਉਸ ਤੋਂ ਪਹਿਲੇ ਹੀ ਲੋਕਾਂ ਨੂੰ ਸਾਵਧਾਨ ਕਰ ਦਿੱਤਾ ਜਾਵੇ ਤੇ ਲੋਕ ਆਪਣੇ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਣ, ਤਾਂ ਕਿ ਕੋਈ ਕਿਸੇ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਹੋਣ ਦੀ ਜਿਹੜੀ ਆਸ਼ੰਕਾ ਹੈ ਉਹ ਖਤਮ ਹੋ ਸਕੇ। ਜਿਹੜੇ ਪਿੰਡਾਂ ਨੂੰ ਅਲਰਟ ਕੀਤਾ ਗਿਆ ਜਾਂ ਜਿਹੜੇ ਪਿੰਡ ਦੇ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ, ਉਹਨਾਂ ਦੇ ਵਿੱਚ ਜਿਹੜੇ ਪਿੰਡ ਸ਼ਾਮਿਲ ਨੇ ਉਹਨਾਂ ਵਿੱਚ ਤੇਪਲਾ, ਰਾਜਗੜ੍ਹ, ਮਹਿਮੂਦਪੁਰ, ਦੜਵਾ, ਸੰਜਰਪੁਰ, ਨਨਹੇੜੀ, ਰਾਏਪੁਰ, ਸ਼ਮਸਪੁਰ, ਊੜਸਰ, ਜੰਡ ਮਗੋਲੀ, ਹਰਪਾਲਾ, ਕਾਮੀ ਖੁਰਦ, ਰਾਮਪੁਰ, ਸੋਂਟਾ, ਚਮਾਰੂ, ਕਪੂਰੀ, ਕਮਾਲਪੁਰ, ਲਾਛੜੂ ਖੁਰਦ, ਸਰਾਲਾ ਕਲਾਂ, ਮਹਿਦੂਦਾ, ਸਰਾਲਾ ਖੁਰਦ ਦੇ ਪਿੰਡ ਜਿਹੜੇ ਉਹ ਸ਼ਾਮਿਲ ਨੇ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।